ਦੇਖੋ, ਅੱਜ ਮਹਾਂ ਪੰਚਾਇਤ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਐਸਕੇਐਮ ਦੇ ਸਾਰੇ ਲੀਡਰ ਇੱਥੇ ਇੱਕ ਇੱਕ ਕਰਕੇ ਜਿਹੜੇ ਪਹੁੰਚਣੇ ਆ ਉਹ ਸ਼ੁਰੂ ਹੋ ਚੁੱਕੇ ਨੇ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਪਹਿਲੀਆਂ ਤਸਵੀਰਾਂ ਨੇ ਜਿਹੜੀਆਂ ਉਹ ਸਟੇਜ ਦੀਆਂ ਦਿਖਾ ਦਿੰਦੇ ਕਿ ਸਟੇਜ ਦੇ ਉੱਤੇ ਜਿਹੜੀ ਇੱਕ ਵੱਡੀ ਸਟੇਜ ਆ ਜਿਹੜੀ ਉਹ ਲਗਾਈ ਗਈ ਹੈ, ਜਿਸ ਦੇ ਉੱਤੇ ਜਿਹੜੇ ਤਮਾਮ ਲੀਡਰਸ ਨੇ ਐਸਕੇਐਮ ਦੇ, ਉਹਨਾਂ ਲਈ ਜਿਹੜੀਆਂ ਕੁਰਸੀਆਂ ਨੇ ਉਹ ਲਗਾਈਆਂ ਗਈਆਂ ਨੇ। ਹਾਲਾਂਕਿ ਮੰਚ ਉੱਤੋਂ ਜਿਹੜੀ ਮਾਈਕ ਹੈ ਜਿਹੜਾ ਉਸ ਦੇ ਰਾਹੀਂ ਜਿਹੜਾ ਸੰਬੋਧਨ ਹੈ ਕਿ ਕਰਕੇ ਲੀਡਰ ਵੱਲੋਂ ਜਿਹੜਾ ਉਹ ਕੀਤਾ ਜਾਵੇਗਾ। ਤੇ ਠੀਕ ਇਸੇ ਦੇ ਨਾਲ ਨਾਲ ਜਿਹੜੀਆਂ ਗਰੰਟੀਆਂ ਜਾਂ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਇੱਥੇ ਪਹੁੰਚੇ ਨੇ, ਉਹਨਾਂ ਦੇ ਬੈਨਰ ਨੇ ਜਿਹੜੇ ਉਹ ਲਗਾਏ ਗਏ ਨੇ। ਹਾਲਾਂਕਿ ਇਸ ਤੋਂ ਬਾਅਦ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚਣਾ ਉਹ ਸ਼ੁਰੂ ਹੋ ਚੁੱਕੇ ਨੇ ਅਤੇ ਜਿੰਨੇ ਇੱਥੇ ਗਿਣਤੀ ਜਿਹੜੀ ਆ ਉਹ ਕਿਸਾਨਾਂ ਦੀ ਨਜ਼ਰ ਆ ਰਹੀ ਆ, ਤਾਂ ਉਨੀ ਹੀ ਗਿਣਤੀ ਆ ਜਿਹੜੀ ਮਹਿਲਾਵਾਂ ਦੀ ਵੀ ਜਿਹੜੀ ਆ ਉਹ ਇੱਥੇ ਨਜ਼ਰ ਆ ਰਹੀ ਆ। ਤਾਂ ਇੱਥੇ ਕਿਸਾਨ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਨੇ। ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ ਲਾਈਵ ਚੱਲ ਰਿਹਾ, ਦੋ ਮਿੰਟ ਦਾ ਦਿਓ। ਕਿਸ ਤਰ੍ਹਾਂ ਨਾਲ ਦੇਖਦੇ ਹੋ ਕਿ ਅੱਜ ਦੀ ਪੰਚਾਇਤ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਉਹ ਪਾਵੇਗੀ, ਕਿ ਇਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਵੇਗੀ?
ਟੇਬਲ ਟਾਕ ਤੇ ਆਵੇਗੀ ਆਊਗੀ ਕਿ ਨਹੀਂ ਇਹ ਤਾਂ ਨਹੀਂ ਪਤਾ ਯਾਰ, ਪਰ ਗੱਲ ਇਹ ਆ ਵੀ ਸਾਡਾ ਕੰਮ ਸੀਗਾ ਜ਼ੋਰਦਾਰ ਪ੍ਰਦਰਸ਼ਨ ਵਾਸਤੇ ਤਿਆਰੀ ਕਰਕੇ ਆਉਣਾ, ਕਿਉਂਕਿ ਚੋਣਾਂ ਦਾ ਵਰ੍ਹਾ ਇਹ। ਅੱਜ ਦੀ ਮਹਾਰੈਲੀ ਦੇ ਵਿੱਚ ਅਸੀਂ ਆਪਦਾ ਜ਼ੋਰ ਨਾਲ ਪ੍ਰਦਰਸ਼ਨ ਕਰਨ ਵਾਸਤੇ ਆ। ਲਗਭਗ ਚਾਰ ਸੌ ਬੱਸ ਸਾਡੀ ਇੱਥੇ ਆਈ ਹੈ, ਅਸੀਂ ਪੂਰਾ ਜ਼ੋਰ ਲਾਇਆ ਇੱਥੇ ਪੂਰੀ ਰਾਮਲੀਲਾ ਗਰਾਊਂਡ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਇਕੱਠ ਕਰਨ ਦਾ, ਜਿਹੜੀਆਂ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਉਹਦੇ ਤੇ ਸਰਕਾਰ ਦਾ ਮੁੜ ਕੇ ਧਿਆਨ ਦਿਲਾਉਣ ਦੀ ਖਾਤਰ, ਕਿਉਂਕਿ ਅਸੀਂ ਦੋ ਸਾਲ ਦੇ ਵਿੱਚ ਲਗਭਗ ਇੱਕ ਦਰਜਨ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਚੁੱਕੇ ਹਾਂ, ਜਿਹਦੇ ਵਿੱਚ ਆ ਛੱਬੀ ਨਵੰਬਰ ਦਾ ਤੁਸੀਂ ਦੇਖਿਆ, ਪਹਿਲਾਂ ਅਸੀਂ ਤਿੰਨ ਦਿਨ ਚੰਡੀਗੜ੍ਹ ਮੋਰਚਾ ਲਾ ਕੇ ਆਏ ਹਾਂ, ਫਿਰ ਸੋਲਾਂ ਨਵੰਬਰ ਨੂੰ ਸੋਲਾਂ ਫਰਵਰੀ ਦਾ ਬੰਦ ਕੀਤਾ ਸਾਰਾ ਭਾਰਤ, ਛੱਬੀ ਫਰਵਰੀ ਨੂੰ ਅਸੀਂ ਟਰੈਕਟਰ ਮਾਰਚ ਕੀਤਾ, ਜਾਣੀ ਲਗਾਤਾਰ ਪ੍ਰੋਗਰਾਮ ਆਲ ਇੰਡੀਆ ਪੱਧਰ ਤੇ ਕਰ ਰਹੇ।
ਕਿੰਨੇ ਕੁ ਪ੍ਰਭਾਵ ਮੰਨਦੇ ਹੋ ਇਹਨਾਂ ਪ੍ਰੋਗਰਾਮਾਂ ਦਾ ਵੀ ਸਰਕਾਰ ਦੇ ਉੱਤੇ ਪੈ ਰਿਹਾ?
ਦੇਖੋ, ਪ੍ਰਭਾਵ ਦਾ ਤਾਂ ਜ਼ਿਆਦਾ ਮੀਡੀਆ ਨਾਲ ਜੁੜੇ ਹੋ ਤੁਸੀਂ, ਤੁਹਾਨੂੰ ਪਤਾ। ਅਸੀਂ ਇਹ ਮੰਨਦੇ ਹਾਂ ਵੀ ਸਾਡਾ ਸੰਘਰਸ਼ ਕਰਨਾ ਤੇ ਗੱਲਾਂ ਦਾ ਲੋਕਾਂ ਤੱਕ ਗੱਲ ਲੈ ਕੇ ਜਾਣ ਦਾ ਕਿ ਆਹ ਸਾਡੀ ਸਰਕਾਰ ਹੈ ਭਾਈ, ਆਹ ਸਰਕਾਰ ਦਾ ਇਹ ਹੈ ਵੀ ਜੇ ਤੁਹਾਡੇ ਮੰਗਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ। ਅਸੀਂ ਲੋਕਾਂ ਤੱਕ ਆਪਦੀ ਗੱਲ ਲੈ ਕੇ ਜਾਈਏ ਵੀ ਆਹ ਸਰਕਾਰ ਤੁਹਾਡੀ ਮੰਨਦੀ ਨਹੀਂ ਭਾਈ, ਇਹ ਬੀਜੇਪੀ ਸਰਕਾਰ ਨੇ ਕੱਲ੍ਹ ਨੂੰ ਤੁਹਾਡੇ ਘਰਾਂ 'ਚ ਆਉਣਾ, ਸੋ ਤੋਂ ਵੋਟਾਂ ਮੰਗਣ ਆਉਣਾ, ਇਹ ਕਹਿਣੀ ਆ ਵੀ ਅਸੀਂ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਸਰਕਾਰ ਆ, ਕਿਸਾਨਾਂ ਦੀ ਸਰਕਾਰ ਆ। ਕੀ ਮਜ਼ਦੂਰਾਂ ਵਾਸਤੇ ਕੀਤਾ, ਕੀ ਕਿਸਾਨਾਂ ਦੇ ਵਾਸਤੇ ਕੀਤਾ, ਇਹਨਾਂ ਨੂੰ ਸਵਾਲ ਪੁੱਛੋ। ਇਹ ਗੱਲ ਤਾਂ ਅਸੀਂ ਕਰ ਹੀ ਸਕਦੇ ਹਾਂ।
ਚੋਣ ਜਾਬਤਾ ਲੱਗਣ ਜਾ ਰਿਹਾ, ਕੁਝ ਹੀ ਮਹਿਜ਼ ਕੁਝ ਦਿਨ ਰਹਿ ਗਏ ਨੇ, ਕਿ ਉਸ ਤੋਂ ਪਹਿਲਾਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ? ਕੇਂਦਰ ਸਰਕਾਰ ਮੰਨ ਸਕਦੀ ਹੈ ਮੰਗਾਂ?
ਜਾਬਤੇ ਦਾ ਸਾਡੇ ਤੇ ਤਾਂ ਕੀ ਪ੍ਰਭਾਵ ਹੈ, ਅਸੀਂ ਕਿਹੜਾ ਇਲੈਕਸ਼ਨ ਲੜਨੀ ਹੈ? ਅਸੀਂ ਤਾਂ ਅੰਦੋਲਨ ਦੇ ਵਿੱਚ ਇਹਨਾਂ ਨੂੰ ਇਹ ਆਇਆ ਕਰਨਗੇ, ਅਸੀਂ ਘੇਰ ਕੇ ਪੁੱਛਿਆ ਕਰਾਂਗੇ, ਦੱਸੋ ਭਾਈ ਸਾਡਾ ਸਵਾਲ ਤੇ ਜਵਾਬ ਦਿਓ। ਅਸੀਂ ਵਿਰੋਧ ਕਰਾਂਗੇ ਬੀਜੇਪੀ ਦੇ ਆਗੂਆਂ ਦਾ ਜਿੱਥੇ ਵੀ ਜਾਇਆ ਕਰਨਗੇ, ਕਿਉਂਕਿ ਸਾਡੀਆਂ ਮੰਗਾਂ ਸਟੈਂਡ ਕਰ ਰਹੀਆਂ ਨੇ। ਇਹਨਾਂ ਦੇ ਦਸ ਸਾਲ ਦੇ ਰਾਜ ਕਾਰਜਕਾਲ ਦੌਰਾਨ ਆ ਸਾਰਾ ਕੁਝ ਹੋਇਆ।
ਬਿਲਕੁਲ। ਤਾਂ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਹੈ ਕਿ ਇੱਕ ਪ੍ਰਭਾਵ ਹੈ ਜਿਹੜਾ ਉਹ ਜ਼ਰੂਰ ਪਵੇਗਾ ਇਸ ਮਹਾਪੰਚਾਇਤ ਦੇ ਨਾਲ ਕੇਂਦਰ ਸਰਕਾਰ ਦੇ ਉੱਤੇ। ਅਤੇ ਇਸ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਦਰਸ਼ਨਪਾਲ ਹੋਣੀ ਵੀ ਮੌਜੂਦ ਨੇ, ਦਰਸ਼ਨਪਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅਖੀਰਕਾਰ ਕੀ ਕਿੰਨਾ ਕੁ ਪ੍ਰਭਾਵ ਹੈ ਜਿਹੜਾ ਇਸ ਕਿਸਾਨ ਮਹਾਪੰਚਾਇਤ ਦਾ ਉਹ ਰਹਿਣ ਵਾਲਾ ਹੈ। ਤਾਂ ਹਾਂ
मेंबर हूँ, क्रांतिकारी किसान यूनियन का अध्यक्ष हूँ।
ਦਰਸ਼ਨਪਾਲ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਪੰਜ ਫਸਲਾਂ ਦੇ ਉੱਤੇ ਸਰਕਾਰ ਐਮਐਸਪੀ ਦੇਣ ਲਈ ਤਿਆਰ ਬਰ ਤਿਆਰ ਬੈਠੀ ਹੈ, ਸਰਕਾਰ ਉਸ ਪ੍ਰਪੋਜ਼ਲ ਨੂੰ ਰਿਜੈਕਟ ਕਿਉਂ ਕਰ ਰਹੇ ਨੇ? ਫਿਰ ਸਰਕਾਰ ਤਾਂ ਕਹਿ ਰਹੀ ਹੈ ਕਿ ਫਸਲੀ ਵਿਭਿੰਨਤਾ ਤਾਂ ਕਿਸਾਨ ਵੀ ਅਪਣਾਉਣਾ ਚਾਹੁੰਦਾ ਸੀਗਾ, ਫਸਲੀ ਵਿਭਿੰਨਤਾ ਅਪਣਾਵੇ ਕਿਸਾਨ ਤੇ ਪੰਜ ਫਸਲਾਂ ਤੇ ਐਮਐਸਪੀ ਲੈ ਲਵੇ।
ਨਹੀਂ, ਦੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਅੱਜ ਵੱਡੀ ਗਿਣਤੀ ਜੋ ਅਸੀਂ ਆ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਨੇ ਬੜੀ ਮਿਹਨਤ ਕਰਕੇ ਆਪਣੇ ਇਸ਼ੂ ਫੋਕਸ ਕੀਤੇ ਨੇ, ਦੇਸ਼ ਵਿੱਚ ਨੈਟਵਰਕ ਬਣਾਇਆ ਔਰ ਸੰਯੁਕਤ ਕਿਸਾਨ ਮੋਰਚੇ ਨੇ ਆਪਣੇ ਇੱਕ ਕਾਇਦੇ ਕਾਨੂੰਨ ਵੀ ਬਣਾਏ ਨੇ ਵੀ ਕੌਣ ਜਥੇਬੰਦੀਆਂ ਦੀਆਂ ਮੈਂਬਰ ਬਣ ਸਕਦੀਆਂ ਨੇ, ਨੰਬਰ ਇੱਕ। ਨੰਬਰ ਦੋ, ਤੁਹਾਨੂੰ ਯਾਦ ਹੋਊਗਾ ਕਿ ਦੋ ਹਜ਼ਾਰ ਇੱਕੀ ਤੋਂ ਜਦੋਂ ਤੋਂ ਅਸੀਂ ਵਾਪਸ ਗਏ, ਉਦੋਂ ਤੋਂ ਲਗਾਤਾਰ ਅਸੀਂ ਪੂਰੇ ਦੇਸ਼ ਦੇ ਵਿੱਚ ਕਦੇ ਭਾਰਤ ਬੰਦ, ਕਦੇ ਟਰੈਕਟਰ ਪਰੇਡ, ਕਦੇ ਤਿੰਨ ਰਾਤ ਦਿਨ ਰਾਤ ਦੇ ਧਰਨੇ ਰਾਜਧਾਨੀਆਂ 'ਚ, ਉਹ ਲਗਾਤਾਰ ਅਸੀਂ ਕਰਦੇ ਆ ਰਹੇ ਹਾਂ। ਸੋ ਅੱਜ ਅਸੀਂ ਇੱਕ ਕਲਮੀਨੇਸ਼ਨ ਦੇ ਵਿੱਚ ਇੱਕ ਰੈਲੀ ਕਰ ਰਹੇ ਹਾਂ, ਜਿਹੜੀ ਰੈਲੀ ਕਿਸਾਨ ਮਜ਼ਦੂਰ ਮਹਾਪੰਚਾਇਤ ਦੇ ਰੂਪ ਦੇ ਵਿੱਚ ਸਰਕਾਰ ਦੀਆਂ ਲੱਖ ਰੋਕਾਂ ਦੇ ਬਾਵਜੂਦ, ਲੱਖ ਗੁੰਮਰਾਹ ਕਰਨ ਦੇ ਬਾਵਜੂਦ ਕਿ ਪੰਜ ਹਜ਼ਾਰ ਤੋਂ ਵੱਧ ਬੰਦੇ ਨਹੀਂ ਆਉਣੇ ਚਾਹੀਦੇ ਜਾਂ ਬਿਲਕੁਲ ਸਾਨੂੰ ਇਲੈਵਨਥ ਆਵਰ ਤੇ ਇਹਦੀ ਪਰਮਿਸ਼ਨ ਦਿੱਤੀ ਗਈ, ਇਹਦੇ ਬਾਵਜੂਦ ਮੈਂ ਦੱਸਣਾ ਚਾਹੁੰਦਾ, ਜੇ ਸਾਰੇ ਦੇਸ਼ ਦੇ ਲੋਕ ਆਉਣਗੇ ਤਾਂ ਬਹੁਤ ਵੱਡੀ, ਜੇ ਸਾਨੂੰ ਪਹਿਲਾਂ ਪਰਮਿਸ਼ਨ ਮਿਲੀ ਹੁੰਦੀ ਅਸੀਂ ਕਰਨਾਟਕ, ਤਾਮਿਲਨਾਡੂ, ਤੇਲੰਗਾਨਾ, ਆਂਧਰਾ ਪ੍ਰਦੇਸ਼ ਸਭ ਜਗ੍ਹਾ ਤੋਂ ਬੰਦਿਆਂ ਨੂੰ ਬੁਲਾਉਂਦੇ, ਲੇਕਿਨ ਕਿਉਂਕਿ ਪਰਮਿਸ਼ਨ ਹੀ ਹੁਣ ਦਿੱਤੀ ਹੈ, ਪਰ ਚੌਥੇ ਲੇਟ ਨਾਈਟ ਦਿੱਤੀ ਹੈ, ਸੋ ਇਸ ਕਰਕੇ ਅੱਜ ਦਾ ਮੁੱਖ ਇਕੱਠ ਹੈ ਜਿਹੜਾ ਇਹ ਪੰਜਾਬ, ਹਰਿਆਣਾ, ਯੂਪੀ, ਸੰਕੇਤਕ ਤੌਰ ਤੇ ਸਾਡੇ ਦੂਸਰੇ ਰਾਜਾਂ ਤੋਂ ਵੀ ਕੁਝ ਆਗੂ ਲੋਕ ਆਉਣਗੇ, ਲੇਕਿਨ ਮੇਨਲੀ ਪੰਜਾਬ, ਹਰਿਆਣਾ ਤੇ ਯੂਪੀ ਤੋਂ ਹੋਊਗਾ।
ਦਰਸ਼ਨਪਾਲ ਜੀ, ਸਵਾਲ ਉਹੀ ਹੈ ਕਿ ਐਮਐਸਪੀ ਨੂੰ ਲੈ ਕੇ ਕਿਸਾਨ ਜਿਹੜੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਕਰ ਰਹੇ ਨੇ, ਪਰ ਪੰਜ ਫਸਲਾਂ ਦੇ ਉੱਤੇ ਐਮਐਸਪੀ ਹੈ ਜਿਹੜੀ ਸਰਕਾਰ ਦੇ ਰਹੀ ਹੈ, ਪ੍ਰਪੋਜ਼ਲ ਭੇਜੀ ਗਈ ਹੈ ਬਕਾਇਦਾ ਉਸ ਤੌਰ ਦੇ ਉੱਤੇ, ਕੀ ਕਿਸਾਨ ਉਸ ਪ੍ਰਪੋਜ਼ਲ ਦੇ ਉੱਤੇ ਗੌਰ ਕਰ ਰਹੇ ਨੇ?
ਨਹੀਂ ਨਹੀਂ, ਉਹ ਪੰਜ ਫਸਲਾਂ ਵਾਲੀ ਪ੍ਰਪੋਜ਼ਲ ਦੇਖੋ ਸਾਡੇ ਪੂਰੇ ਘੋਲ ਨੂੰ ਇੱਕ ਤਰ੍ਹਾਂ ਦਾ ਫਲੌਪ ਕਰ ਦੂਗੀ ਉਹ, ਕਿਉਂਕਿ ਸਾਡਾ ਹੈ ਕਿ ਸਾਰੇ ਇਲਾਕਿਆਂ ਸਾਰੀਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਕੀਤੀ ਜਾਵੇ, ਖਰੀਦਣ ਦੀ ਗਰੰਟੀ ਕੀਤੀ ਜਾਵੇ। ਸੋ ਪੰਜ ਫਸਲਾਂ ਤੇ ਦੇ ਕੇ ਇਹਦਾ ਮਤਲਬ ਤੇਈ ਤੇ ਤਾਂ ਆਲਰੇਡੀ ਐਮਐਸਪੀ ਡਿਕਲੇਅਰ ਹੋ ਰਿਹਾ, ਉਹ ਜਿਹੜਾ ਬਾਕੀ ਅਠਾਰਾਂ ਨੇ ਉਹਦੀ ਖਰੀਦ ਦੀ ਗਰੰਟੀ ਕਿਉਂ ਨਹੀਂ? ਸੋ ਇਸ ਕਰਕੇ ਸਾਰੇ ਸੂਬਿਆਂ ਦੇ ਕਿਸਾਨਾਂ ਦੀ ਡਿਮਾਂਡ ਹੈ, ਇਕੱਲੇ ਪੰਜਾਬ ਵਾਲਿਆਂ ਨੂੰ ਥੋੜਾ ਭੁਲੋ ਕੇ ਵੀ ਤੁਹਾਡਾ ਪਾਣੀ ਬਚ ਜਾਊਗਾ, ਤੁਹਾਡਾ ਇਹ ਹੋ ਜਾਊਗਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹਾਂ।
ਤਾਂ ਹੋਰ ਵੀ ਜਿਹੜੇ ਤਮਾਮ ਲੀਡਰਸ ਨੇ ਜਿਹੜੇ ਉਹ ਇੱਥੇ ਪਹੁੰਚਣਾ ਹੋ ਸ਼ੁਰੂ ਹੋ ਚੁੱਕੇ ਨੇ। ਬੂਟਾ ਸਿੰਘ ਬੁਰਜਗਿੱਲ ਦੀ ਗੱਲ ਕਰ ਲਈਏ ਤਾਂ ਬੂਟਾ ਸਿੰਘ ਬੁਰਜਗਿੱਲ ਵੀ ਇੱਥੇ ਜਿਹੜੇ ਆ ਉਹ ਪਹੁੰਚ ਚੁੱਕੇ ਨੇ ਆਪਣੇ ਤਮਾਮ ਕਿਸਾਨਾਂ ਦੇ ਨਾਲ, ਤੇ ਉਹਨਾਂ ਨਾਲ ਵੀ ਜਿਹੜਾ ਉਹ ਗੱਲਬਾਤ ਕਰਾਂਗੇ ਕਿ ਅਖੀਰਕਾਰ ਜਿਨ੍ਹਾਂ ਮੰਗਾਂ ਨੂੰ ਲੈ ਕੇ ਕਿਸਾਨ ਇੱਥੇ ਪਹੁੰਚੇ ਨੇ, ਉਸ ਉਸ ਉਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਆਲਰੇਡੀ ਪ੍ਰਪੋਜ਼ਲ ਆ ਜਿਹੜੀ ਭੇਜਦੀ ਹੋਈ ਨਜ਼ਰ ਆ ਰਹੀ ਹੈ। ਬੂਟਾ, ਕਿਸ ਤਰ੍ਹਾਂ ਨਾਲ ਦੇਖਦੇ ਹੋ ਜਿਹੜੀ ਮੰਗਾਂ ਨੂੰ ਲੈ ਕੇ ਕਿਸਾਨ ਇਸ ਵਕਤ ਮਹਾਪੰਚਾਇਤ ਕਰਨ ਜਾ ਰਹੇ ਨੇ, ਉਹਨਾਂ ਮੰਗਾਂ ਦੇ ਉੱਤੇ ਤਾਂ ਆਲਰੇਡੀ ਜਿਹੜੀ ਸਰਕਾਰ ਉਹ ਪ੍ਰਪੋਜ਼ਲ ਭੇਜਦੀ ਹੋਈ ਨਜ਼ਰ ਆ ਰਹੀ ਹੈ, ਐਮਐਸਪੀ ਦਾ ਮੁੱਦਾ ਹੋਵੇ ਚਾਹੇ ਪਰਚੇ ਰੱਦ ਕਰਨ ਦਾ ਮੁੱਦਾ ਹੋਵੇ, ਉਹਨਾਂ ਉੱਤੇ ਤਾਂ ਆਲਰੇਡੀ ਸਰਕਾਰ ਨੇ ਇੱਕ ਪ੍ਰਪੋਜ਼ਲ ਹੈ ਜਿਹੜੀ ਉਹ ਕਿਸਾਨਾਂ ਨੂੰ ਭੇਜੀ ਹੋਈ ਹੈ।
ਦੇਖੋ, ਜਿਹੜਾ ਤੇਰਾਂ ਮਹੀਨੇ ਅਸੀਂ ਕਾਲੇ ਕਾਨੂੰਨਾਂ ਨੂੰ ਲੈ ਕੇ ਦਿੱਲੀ ਦੇ ਬਾਰਡਰਾਂ ਤੇ ਬੈਠੇ, ਇੱਕ ਲਾ ਮਿਸਾਲ ਇਤਿਹਾਸਕ ਜਿੱਤ ਪ੍ਰਾਪਤ ਅਸੀਂ ਕੀਤੀ ਸੀ। ਉਸ ਤੋਂ ਬਾਅਦ ਅੱਜ ਦੂਜਾ ਇਕੱਠ ਹੈ ਇਹ ਜਿਹੜਾ ਲਾ ਮਿਸਾਲ ਇਕੱਠ, ਜਿਹਨੂੰ ਇਹ ਕਿਹਾ ਜਾ ਸਕਦਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਭਰ ਜਾਣਾ। ਸੋ ਇਹ ਇੱਕ ਨਵਾਂ ਸੰਦੇਸ਼ ਦੇਊਗਾ ਬੀਜੇਪੀ ਸਰਕਾਰ ਨੂੰ ਕਿ ਜਿਹੜੀਆਂ ਮੰਗਾਂ ਰਹਿੰਦੀਆਂ, ਜੋ ਸਾਡੇ ਨਾਲ ਲਿਖਤੀ ਕੰਪਰੋਮਾਈਜ਼ ਇਹਨਾਂ ਨੇ ਕੀਤਾ ਸੀ, ਉਹਨਾਂ ਤੇ ਪੂਰੇ ਉਤਰੋ, ਤੇ ਨਹੀਂ ਤਾਂ ਫਿਰ ਮਤਲਬ ਇਹ ਕੰਧ ਤੇ ਲਿਖਿਆ ਲਈ ਪੜ੍ਹ ਲੈਣ ਕਿ ਅਸਲ ਦੇ ਵਿੱਚ ਲੋਕ ਆ ਜਿਹੜੇ ਮੁੜ ਦੁਬਾਰਾ ਮੋਰਚਾ ਲਾਉਣ ਲਈ ਪਿੱਛੇ ਨਹੀਂ ਹਟਣਗੇ। ਜਿਹੜੀ ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਹੈ ਤੇ ਜਿਹੜਾ ਕਰਜ਼ਾ ਹੈ ਭਾਰਤ ਦੇ ਕਿਸਾਨਾਂ ਸਿਰ ਸਾਢੇ ਅਠਾਰਾਂ ਲੱਖ ਕਰੋੜ ਦੇ ਕਰੀਬ ਹੈ, ਉਹ ਕਰਜ਼ਾ ਖਤਮ ਕਰਾਉਣ ਦੀ ਗੱਲ ਹੈ। ਨਵੀਆਂ ਮੰਗਾਂ ਜਿਹੜੀਆਂ ਇਹ ਤਿੰਨ ਅਸੀਂ ਐਡ ਕੀਤੀਆਂ, ਜਿਨ੍ਹਾਂ ਦੇ ਵਿੱਚ ਸੱਠ ਸਾਲ ਦਾ ਜਦੋਂ ਕਿਸਾਨ ਪਤੀ ਪਤਨੀ ਹੋ ਜਾਣ ਉਹਨਾਂ ਦੀ ਉਮਰ, ਉਹਦੇ ਤੇ ਮਤਲਬ ਜਿਹੜੀ ਪੈਨਸ਼ਨ ਆ ਮਹੀਨਾ ਬਾਅਦ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ, ਉਹ ਲੈਣ ਦਾ ਸਵਾਲ ਹੈ। ਫਸਲੀ ਬੀਮਾ ਯੋਜਨਾ ਸਰਕਾਰੀ ਤੌਰ ਤੇ ਲਾਗੂ ਕਰਾਉਣ ਦਾ ਸਵਾਲ ਹੈ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਅਸੀਂ ਸਜ਼ਾਵਾਂ ਦੀ ਮੰਗ ਕਰਦੇ ਹਾਂ। ਇਹਨਾਂ ਨੇ ਉਲਟਾ ਜਿਹੜਾ ਅਜੇ ਮਿਸ਼ਰਾ ਟੈਣੀ ਹੈ, ਉਹਨੂੰ ਮੁੜ ਟਿਕਟ ਦੇ ਦਿੱਤੀ ਆ ਅਗਲੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ। ਇਸ ਕਰਕੇ ਅਸੀਂ ਮੁੜ ਚੇਤਾਵਨੀ ਦੇਵਾਂਗੇ ਅੱਜ ਕਿ ਅਸੀਂ ਮੁੜ ਮੋਰਚਾ ਲਾਉਣ ਤੋਂ ਗੁਰੇਜ਼ ਨਹੀਂ ਕਰਾਂਗੇ, ਵਰਨਾ ਜਿਹੜੀਆਂ ਮੰਗਾਂ ਉਹ ਲਾਗੂ ਕੀਤੀਆਂ।